ਲੈ ਵੀ ਦੋਸਤੋ, ਚੈਨਲ ਤੇ ਜੁੜ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕੁਛ ਬਾਈ ਕੋਲੇ ਮਹੀਨੇ ਦੋ ਦੋ ਮਹੀਨਿਆਂ ਦੀਆਂ ਸੂਈਆਂ ਵਹਿੜਾਂ ਤੇ ਦੋ ਦੋਸਤੋ ਤੋਕੜ ਗੱਭਣਾਂ ਵਹਿੜਾਂ ਬਾਈ ਕੋਲੇ ਵਿਕਰੀ ਵਾਲੀਆਂ। ਤਿੰਨ ਆਹ ਦੋਸਤੋ ਦੇਖ ਸਕਦੇ ਆ। ਇਹਨਾਂ ਨੂੰ ਦੋਸਤੋ ਮਹੀਨਾ ਡੇਢ ਡੇਢ ਮਹੀਨਾ ਸੂਈਆਂ ਨੂੰ ਹੋਇਆ, ਚੰਗੇ ਦੁੱਧ ਤੇ ਚੱਲਦੀਆਂ। ਤੇ ਦੋ ਦੋਸਤੋ ਆਹ ਤੋਕੜ ਗੱਭਣਾਂ, ਆਹ 6.5 ਮਹੀਨਿਆਂ ਦੀ ਗੱਭਣਾ, ਉਹ ਚਾਰਾਂ ਦੀ ਗੱਭਣਾ। ਆਹ ਵੱਡੀ ਦੋਸਤੋ ਫਾਰਮ ਵਾਲੀ ਵਹਿੜ ਆ। ਇੱਕ ਬਾਈ ਕੋਲੇ ਜਰਸੀ ਤਿਆਰ ਵਹਿੜ ਆ, ਸਾਹਮਣੇ ਦੇਖ ਸਕਦੇ ਆ, ਇਹ ਵੀ ਬਹੁਤ ਚੰਗੀ ਆ। ਤਿੰਨ ਬਾਈ ਕੋਲੇ ਦੋਸਤੋ ਵੱਛੀਆਂ। ਇਹਨਾਂ ਦਾ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ ਦੋਸਤੋ, ਵੱਛੀਆਂ ਦਾ ਵੀ ਤੇ ਗਾਈਆਂ ਦਾ ਮੁੱਲ ਵੀ ਜਾਇਜ਼ ਹੀ ਆ। ਨੰਬਰ ਬੋਲੀ ਬਈ ਅਗਰੇ, ਨੰਬਰ ਬੋਲੀ।
ਬੋਲਦਾ ਸੀ ਨੰਬਰ।
ਇੱਕ ਵਾਰੀ ਹੋਰ ਬੋਲ ਦੇ।
98724 16597।
98724 16 16597, ਇਹ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ।
597।
ਧੰਨਵਾਦ।